ਚੰਡੀਗੜ੍ਹ ਦੇ ਪੱਥਰ ਸ਼ਹਿਰ ਦੇ ਵਿੱਚ, ਪੱਥਰ ਯੁੱਗ ਦੇ ਵਿੱਚ, ਜਿੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ, ਉੱਥੇ ਸਾਡਾ ਵੀ ਆਉਣਾ ਜਾਣਾ ਹੋ ਜਾਂਦਾ ਹੈ। ਅੱਜ ਬਨਭੌਰੇ ਤੋਂ ਸਾਡਾ ਇੱਕ ਮਰੀਜ਼ ਸੀਗਾ ਕਾਲਾ ਸਿੰਘ, ਉਹਦੀ ਗੁਰਦਿਆਂ ਦੀ ਦਵਾਈ ਚੱਲਦੀ ਹੈ। ਮੈਨੂੰ ਪਤਾ ਹੈ ਜੇ ਉਹ ਗਰੀਬੀ 'ਚ ਦਵਾਈ ਨਾ ਲੈ ਸਕਿਆ ਤਾਂ ਉਹਦਾ ਅੱਗੇ ਆਉਣ ਵਾਲਾ ਸਮਾਂ ਬਹੁਤ ਬੇਕਾਰ ਹੋ ਜੂ, ਕਿਉਂਕਿ ਉਹਦਾ ਕ੍ਰੀਟੀਨਿਨ 4 ਤੋਂ 5 'ਤੇ ਹੈ। ਤੇ ਅਸੀਂ ਹੰਭਲਾ ਮਾਰਿਆ ਅੱਜ ਸਵੇਰੇ, ਮੈਂ ਕਿਹਾ ਕੋਈ ਨਾ ਕੋਈ ਰੱਬ ਦਾ ਭਗਤ ਅਜਿਹੇ ਕੰਮਾਂ ਨੂੰ ਸਹਾਇਤਾ ਵੀ ਕਰਦਾ ਹੈ। ਫਰੀਦਕੋਟ ਤੋਂ ਸਾਡੇ ਇੱਕ ਮਿੱਤਰ ਨੇ, ਟੀਮ ਦੇ worker ਨੇ, ਉਹਨਾਂ ਨੇ ਤੁਰੰਤ ਰਾਹ 'ਚ ਆਉਂਦੇ ਆਉਂਦੇ ਨੂੰ ਫੋਨ ਕੀਤਾ, ਜਿਵੇਂ ਰੱਬ ਨੇ ਉਹਦੇ ਕੰਨ 'ਚ ਫੂਕ ਮਾਰੀ ਹੁੰਦੀ ਹੈ। ਹਾਲਾਤਾਂ ਬਾਈ ਜੀ ਉਹਨੂੰ ਪੁੱਛ ਕੇ ਦੇਖੋ ਜਿਹੜਾ ਆਹ ਦਵਾਈਆਂ ਖਾਂਦਾ ਹੈ। ਆਹ ਦਵਾਈਆਂ ਨੇ ਨਾ ਜਿਹੜੀਆਂ, ਇਹ ਗੁਰਦਿਆਂ ਦੀਆਂ ਨੇ। ਜਿਹਦੇ ਗੁਰਦੇ ਡੈਮੇਜ ਹੋ ਜਾਂਦੇ ਨੇ, ਉਹਨੂੰ 6-7 ਹਜ਼ਾਰ ਰੁਪਏ ਮਹੀਨੇ ਦੀ ਦਵਾਈ ਖਾਣੀ ਪੈਂਦੀ ਹੈ। ਚੰਡੀਗੜ੍ਹ ਦਾ ਪੱਥਰ ਯੁੱਗਾਂ ਵਾਲਾ ਸ਼ਹਿਰ ਹੈ ਇਹ। ਮੈਂ ਇੱਕ ਅੱਧੇ ਦਿਨ 'ਚ 10 ਦਿਨ ਲਈ ਬਾਹਰ ਸੀ, ਪਰ ਮੈਨੂੰ ਪਤਾ ਜੇ ਇਸ ਬੱਚੇ ਨੇ 10 ਦਿਨ ਦਵਾਈ ਨਾ ਖਾਧੀ, ਪਿੰਡ ਭਨਭੌਰੇ ਦਾ ਬੱਚਾ ਹੈ ਇਹ, ਮੁੰਡਾ ਹੈ, ਉਹਦੀ ਜ਼ਿੰਦਗੀ ਖਰਾਬ ਹੋ ਜੂ। ਇਸੇ ਕਰਕੇ ਮੈਂ ਅੱਜ ਸਪੈਸ਼ਲ ਚੰਡੀਗੜ੍ਹ ਆਇਆ। ਇਹ ਦੇਖੋ, 5-4 ਹਜ਼ਾਰ ਰੁਪਏ ਦੀ ਗੱਲ ਹੁੰਦੀ ਹੈ। ਸਾਡੇ ਦੋਸਤ ਨੇ ਫਰੀਦਕੋਟ ਤੋਂ, ਇਹ ਦਵਾਈ ਉਹਨਾਂ ਨੇ ਕਿਹਾ ਮੈਨੂੰ, ਕਹਿੰਦੇ ਲਿਆ ਕੇ ਦੇ ਉਹਨੂੰ ਮੁੰਡੇ ਨੂੰ। ਉਹਨਾਂ ਦੀ ਡਿਊਟੀ ਵਾਹਿਗੁਰੂ ਨੇ ਲਾਈ ਹੈ, ਮੈਂ ਕੁਛ ਨਹੀਂ ਕਰਦਾ। ਫਰੀਦਕੋਟ ਵੀਰ ਨੇ ਇੱਕ, ਉਹਨਾਂ ਦਾ ਫੋਨ ਆਇਆ ਮੈਨੂੰ, ਉਹਨਾਂ ਨੇ ਮੇਰੀ ਸਪੈਸ਼ਲ ਡਿਊਟੀ ਲਾਈ ਇਹ ਵੀ ਆਹ ਦਵਾਈਆਂ ਉਸ ਬੰਦੇ ਨੂੰ ਪਹੁੰਚਾਓ। ਉਹਨਾਂ ਦੀ ਡਿਊਟੀ ਪਤਾ ਕਿਹਨੇ ਲਾਈ? ਰੱਬ ਨੇ ਉਹਨਾਂ ਦੀ ਡਿਊਟੀ ਲਾਈ। ਮੈਂ ਤਾਂ ਜਰੀਆ, ਦਵਾਈ ਲਿਆ ਕੇ ਜਾਂ ਆਪਰੇਸ਼ਨ ਦਾ ਸਮਾਨ ਲਿਆ ਕੇ ਲੋਕਾਂ ਨੂੰ ਦੇਣ ਨਾ। ਡਿਊਟੀਆਂ ਤਾਂ ਉੱਪਰ ਵਾਲਾ ਹੀ ਲਾਉਂਦਾ, ਨਾ ਤਾਂ ਮੇਰੀ ਔਕਾਤ ਹੈ ਕੋਈ ਲੋਕਾਂ ਨੂੰ ਦਵਾਈਆਂ ਦਵਾਉਣ ਦੀ, ਨਾ ਹੀ ਕਿਸੇ ਹੋਰ ਦੀ ਔਕਾਤ ਹੈ। ਅਸੀਂ ਜਿੰਨੇ ਵੀ ਦੋਸਤ ਹਾਂ, ਜਿਹੜੇ 400-500 ਦੋਸਤ ਹਾਂ, ਅਸੀਂ ਸਿਰਫ ਰੱਬ ਦੇ ਕੰਮ ਕਰਦੇ ਫਿਰਦੇ ਹਾਂ, ਆਪਦਿਆਂ ਕੰਮਾਂ ਧੰਦਿਆਂ 'ਚ ਰਹਿੰਦੇ ਹੋਏ। ਸਾਰੇ ਬੰਦੇ ਆਪਦਾ ਆਪਦਾ ਕੰਮ ਕਰਦੇ ਨੇ, ਮੈਂ ਵੀ ਆਪਦਾ ਕੰਮ ਕਰਦਾ, ਰੁਜ਼ਗਾਰ ਕਰਦਾ, ਪਰ ਨਾਲ ਨਾਲ ਸੋਸ਼ਲ ਸੇਵਾ ਇੰਨੀ ਹੈ, ਜਿਹੜੇ ਮਰੀਜ਼ ਦੀ ਜਾਨ ਜਾਂਦੀ ਹੈ, ਉਹ ਸਾਨੂੰ ਪਤਾ ਹੁੰਦਾ ਵੀ ਇਹ ਦਵਾਈਆਂ ਨਾਲ, ਆਹ ਦਵਾਈਆਂ ਨੇ ਜਿਹੜੀਆਂ, ਇਹ ਸਾਰੀਆਂ ਹੀ ਜਾਨ ਬਚਾਉਣ ਵਾਲੀਆਂ ਦਵਾਈਆਂ ਨੇ। ਸੈਕਟਰ 11D 'ਚ ਖੜ੍ਹਾ ਸੀਗਾ, ਮੈਂ ਕਿਹਾ ਚਲੋ ਅੱਜ ਇਹ ਦਵਾਈ ਲਿਆ ਕੇ ਦੇ ਦਈਏ, ਕਿਉਂਕਿ ਅੱਜ ਹੜਤਾਲ ਸੀਗੀ, ਬੜੀ ਜਲਦੀ ਨਿਕਲ ਕੇ ਆਇਆ ਪਿੰਡੋਂ ਵੀ ਕਿਤੇ ਰਾਹ 'ਚ ਧਰਨੇ ਨਾ ਲੱਗ ਜਾਣ। Thank you ਦੋਸਤੋ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਆਪਦੇ ਪਿੰਡ, ਆਪਦੇ ਨੇੜੇ ਕਿਸੇ ਦੀ ਸੇਵਾ ਕਰ ਦਿਆ ਕਰੋ। ਜਿਹੜਾ ਕੋਈ ਪਿੰਡ 'ਚ, ਕੋਈ ਸ਼ਹਿਰ 'ਚ ਰਹਿੰਦਾ ਹੈ, ਕੋਈ ਮੁਹੱਲੇ 'ਚ ਰਹਿੰਦਾ ਹੈ, ਕਿਸੇ ਗਰੀਬ ਨੂੰ ਦਵਾਈ ਲੈ ਦਿਆ ਕਰੋ, ਜਿਹੜਾ ਤੁਹਾਡੇ ਸਾਹਮਣੇ ਤੜਪਦਾ ਬਿਮਾਰੀ ਨਾਲ। ਇਹੀ ਸਾਰਿਆਂ ਨਾਲੋਂ ਵੱਡਾ ਪੁੰਨ ਹੈ। ਬਾਕੀ ਤਾਂ ਆਪਾਂ ਦਾਨ ਕਰਦੇ ਹੀ ਰਹਿੰਦੇ ਹਾਂ, ਕੋਈ ਨਾ ਕੋਈ ਕਿਸੇ ਨਾ ਕਿਸੇ ਧਰਮ ਨੂੰ ਮੰਨਦਾ ਹੀ ਹੈ, ਪਰ ਇਹ ਦਵਾਈਆਂ ਵਾਲਾ ਧਰਮ ਹੈ ਜਿਹੜਾ, ਇਹ ਸਾਰਿਆਂ ਨਾਲੋਂ ਵੱਡਾ ਧਰਮ ਹੈ। ਦਵਾਈਆਂ ਵਾਲਾ ਧਰਮ ਵੱਡਾ ਧਰਮ ਹੈ, ਇਹ ਕਹਿੰਦੇ ਮੰਨਿਆ ਜਾਂਦਾ। Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੋਸਤੋ, ਰੱਬ ਗਰੀਬੀ ਨਾ ਲਿਆਵੇ। ਬੰਦੇ ਨੂੰ ਰੋਟੀ ਅੱਧੀ ਦੇ ਦੇਵੇ, ਜੇ ਗਰੀਬੀ ਲਿਆਵੇ ਤਾਂ ਬਿਮਾਰੀ ਨਾ ਲਿਆਵੇ। ਬਚਪਨ ਇਹਦਾ ਮੈਂ ਦੇਖਿਆ ਕਾਲੇ ਦਾ, ਜਿਹਨੂੰ ਇਹ ਦਵਾਈ ਲੈ ਕੇ ਦੇ ਰਿਹਾ। ਬਹੁਤ ਵਧੀਆ ਬਚਪਨ ਸੀਗਾ। ਅੱਜ ਕ੍ਰੀਟੀਨਾਈਨ ਵੱਧ ਗਿਆ। ਹੁਣ ਜਾਣੀ ਦੀ ਤਿੰਨ ਪਹੀਆ ਟੈਂਪੂ ਹੈ ਵਿਚਾਰੇ ਕੋਲੇ, ਜਵਾਕ ਪਾਲੇ ਜਾਂ ਦਵਾਈਆਂ ਖਾਵੇ, ਕਿਉਂਕਿ ਕ੍ਰੀਟੀਨਾਈਨ ਵਧਣ ਵਾਲੀਆਂ ਦਵਾਈਆਂ ਬਹੁਤ ਮਹਿੰਗੀਆਂ ਨੇ। ਤੇ ਇਹ ਆ ਗਿਆ ਆਪਣਾ ਆੜੀ ਕਾਲਾ। ਕਾਲੇ, ਆ ਜਾ ਬਈ, ਆ ਜਾ ਉਰੇ ਆ, ਖੜਾ ਹੋ ਮਾੜਾ ਜਿਹਾ। ਇਹ ਆਪਣਾ ਬਚਪਨ ਦਾ ਮਿੱਤਰ ਹੈ। ਜਾਣੀ ਦੀ ਹੁਣ ਥੋੜ੍ਹਾ ਜਿਹਾ ਪ੍ਰੋਬਲਮ ਹੈ, ਕੁਛ ਗਰੀਬੀ ਦੱਬ ਲੈਂਦੀ ਹੈ, ਪਰ ਇਹਨੂੰ ਮੈਂ ਸਪੈਸ਼ਲ ਕਿਹਾ, ਕਾਲੇ ਤੈਂ ਦਵਾਈ ਮੰਗੀ ਤਾਂ ਨਹੀਂ?
ਨਾ, ਨਾ, ਤੁਸੀਂ ਸਾਨੂੰ ਆਪ ਕਿਹਾ ਸੀ ਜੀ ਪਿਛਲੇ ਮਹੀਨੇ।
ਮੈਂ ਕਿਹਾ ਵੀ ਚਿੰਤਾ ਨਾ ਕਰੀਂ।
ਹਾਂ, ਵੀ ਇਸ ਕਰਕੇ ਫਿਰ ਤਾਂ ਕਰਕੇ ਮੈਂ ਆਇਆ।
ਆਹ ਫੜ ਤੇਰੀ ਦਵਾਈ 1.5 ਮਹੀਨੇ ਦੀ।
ਨਾ, ਨਾ, ਠੀਕ ਹੈ, ਧੰਨਵਾਦ।
ਆਹ ਤੇਰਾ ਬਿੱਲ ਹੈ, ਚਾਹ ਆਉਂਦੀ ਹੈ। ਬਾਈ ਜੀ ਧੰਨਵਾਦ ਫਰੀਦਕੋਟ ਵਾਲਿਓ ਤੁਹਾਡਾ। ਮੈਂ ਅੱਜ ਸੁਨੇਹਾ ਆਉਂਦਾ ਦੇਖਿਆ, ਫਰੀਦਕੋਟ ਵਾਲਾ ਵੀਰ ਆਪਣਾ, ਕੱਪੜੇ ਦੀ ਦੁਕਾਨ ਹੈ ਉਹਨਾਂ ਦੀ। ਮੈਂ ਆਪ ਦਵਾਈ ਲੈਣ ਚੱਲਿਆ ਸੀ ਇਹਦੇ ਵਾਸਤੇ, ਰਾਹ 'ਚ ਫੋਨ ਆ ਗਿਆ। ਫਿਰ ਜਦੋਂ ਕਿਸੇ ਦਾ ਸੁਨੇਹਾ ਆ ਜੇ ਦਵਾਈ ਵਾਸਤੇ ਤਾਂ ਮੈਂ ਸਮਝਦਾ ਹੁੰਦਾ ਵੀ ਰੱਬ ਦਾ ਸੁਨੇਹਾ ਆ ਗਿਆ। ਫਿਰ ਮੈਂ ਆਪਦੇ ਪੈਸੇ ਨਹੀਂ ਖਰਚਦਾ। ਇਹ ਨੇ ਕਾਲਾ ਜੀ ਪਿੰਡ ਭੰਬੌਰਾ ਤੋਂ, ਇਹਨਾਂ ਦੀ ਦਵਾਈ ਆ। ਹੁਣ ਇਹਨਾਂ ਨੂੰ ਦਵਾਈ ਪਿੱਛੇ ਤੰਗ ਹੋਣ ਦੀ ਲੋੜ ਨਹੀਂ, ਕਿਉਂਕਿ ਆਪਣੇ ਦੋਸਤਾਂ ਦੀ ਜਿਹੜੀ ਟੀਮ ਹੈ 500-600 ਬੰਦੇ ਦੀ, ਉਹਨਾਂ ਚੋਂ ਕਿਸੇ ਨਾ ਕਿਸੇ ਦੀ ਵਾਰੀ ਆ ਜਾਂਦੀ ਹੈ। ਕਾਲੇ, ਵਧੀਆ ਕੰਮ ਹੈ ਇਹ ਦਵਾਈ ਮਿਲਣੀ?
ਬਹੁਤ ਵਧੀਆ ਵੀਰੇ, ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ।
ਔਖਾ ਸੀਗਾ?
ਲੈ, ਬਹੁਤ ਜ਼ਿਆਦਾ ਔਖੇ ਸੀ ਹੁਣ।
ਕਿੰਨੇ ਕਿੰਨੇ ਪੈਸੇ ਲੱਗਦੇ ਸੀ ਮਹੀਨੇ ਦੇ? ਓਨੇ ਪੈਸੇ ਬਣਦੇ ਨਹੀਂ ਸੀ ਜਿੰਨੇ
ਨਹੀਂ, ਹੁਣ ਬਣਦੇ, ਹੁਣ ਘਰੇ ਨੂੰ ਸਰੀਰ ਹੀ ਨਹੀਂ ਹੈਗਾ ਸੈੱਟ, ਇਸ ਕਰਕੇ ਘਰੇ ਹੀ ਸੀ। ਹੁਣ ਬੱਚਿਆਂ ਨੂੰ ਤੁਹਾਨੂੰ ਪਤਾ ਵੀ।
ਹੁਣ ਠੀਕ ਹੈ, ਦਵਾਈ ਤੈਨੂੰ ਮਿਲ ਗਈ, ਤੇਰਾ ਮਨ ਵੀ ਖੁਸ਼ ਹੋਇਆ ਮਾੜਾ ਜਿਹਾ?
ਮਨ ਖੁਸ਼ ਹੈ ਪੂਰੇ, ਸਾਰੇ ਬੱਚੇ ਅਸੀਸਾਂ ਦਿੰਦੇ ਨੇ ਇਹਨਾਂ ਨੂੰ ਵੀ।
ਆਹ ਬਾਬਾ ਜੀ ਦੀ ਕਿਰਪਾ ਜੀ। ਆ ਜਾ ਕਾਲੇ, ਅੱਗੇ ਆ ਜਾ। ਆਹ ਦੇਖੋ ਜੀ, ਬਾਬਾ ਜੀ ਦੀ ਕਿਰਪਾ ਹੈ ਕਾਲੇ, ਉਹ ਮਗਰ ਬੈਠੇ ਨੇ ਜਿਹੜੇ।
ਨਾ, ਨਾ, ਬਿਲਕੁਲ ਸਹੀ ਗੱਲ।
ਅਸੀਂ ਬ੍ਰਾਹਮਣ ਆ ਜਿਹੜੇ, ਸਾਡੇ ਘਰੇ ਇਹ ਫੋਟੋ ਜ਼ਰੂਰ ਹੋਣੀ ਚਾਹੀਦੀ ਹੈ ਗੁਰੂ ਤੇਗ ਬਹਾਦਰ ਜੀ ਦੀ।
ਠੀਕ ਹੈ ਗੱਲ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਚੱਲ ਬੈਠ ਸਾਲਿਆ, ਬੀੜੀਆਂ ਨਾ।